ਗੰਗਾ ਏ ਜਾਂ ਮੱਕਾ ਏ, ਗੰਗਾ ਏ ਜਾਂ ਮੱਕਾ ਏ, ਸਿੱਧਾ ਸਿੱਧਾ ਧੱਕਾ ਏ। ਰੱਬ ਨੂੰ ਲੱਭਦੇ ਫਿਰਦੇ ਓ, ਰੱਬ ਨੂੰ ਲੱਭਦੇ ਫਿਰਦੇ ਓ, ਰੱਬ ਕਿਸੇ ਦਾ ਸਕਾ ਏ। ਮੇਰਾ ਰਾਸ਼ਨ ਮਹੀਨੇ ਦਾ, ਮੇਰਾ ਰਾਸ਼ਨ ਮਹੀਨੇ ਦਾ, ਤੇਰਾ ਇੱਕੋ ਫੱਕਾ ਏ। ਤੇਰਾ ਦੀਵਾ ਬੁਝ ਜਾਂਦਾ, ਤੇਰਾ ਦੀਵਾ ਬੁਝ ਜਾਂਦਾ, ਮੇਰੀ ਖੱਲ ਦਾ ਡੱਕਾ ਏ। ਇੰਨੇ ਸਾਬਰ ਹੋ ਗਏ ਆਂ, ਇੰਨੇ ਸਾਬਰ ਹੋ ਗਏ ਆਂ, ਜ਼ਾਲਮ ਹੱਕਾ ਬੱਕਾ ਏ।